ਕਮਿਤੀ ਕਮਿਤੀ ਹਾਂ ਤੇ ਕੁਛ ਦਿਨ ਪਹਿਲਾਂ ਤੁਸੀਂ ਆਪਣਾ ਕਿ ਬੋਡੀ ਸਰਵਿਸ ਪੈਕ ਯੂਜ਼ ਕੀਤਾ ਸੀਗਾ ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਇਹ ਲੱਤ ਵੀ ਦਾਦੀ ਕਾਦੀ ਸੀ ਸੁਗਦੀ ਦੀ ਅੱਛਾ ਜੀ ਹਾਂ ਲੱਤ ਦਾਦੀ ਕਾਦੀ ਸੀ ਸੁਗਦੀ ਦੀ ਰਾਤ ਨੂੰ ਕੋਈ ਨਹੀਂ ਦਿੰਦੀ ਨੀ ਆਉਂਦੀ ਠੀਕ ਹੈ ਹਾਂ ਤੁਲਨੀ ਦੀ ਦਿੰਦੀ ਲੱਤ ਜਮਾ ਇਹ ਰੜਕ ਪੈਂਦੀ ਸੀ ਜੇ ਤੁਰੇ ਨਹੀਂ ਸੀ ਜਾਂਦਾ ਜਮਾ ਹਾਂ ਲਾ ਜੀ ਤੁਰਿਆ ਉਹ ਨਹੀਂ ਜੀ ਹੁਣ ਤੁਰ ਲੈਣੇ ਹੋਗੇ ਹਾਂ ਜੀ ਹੁਣ ਮਾੜਾ ਜੀ ਛੋਟੀ ਆ ਸ਼ਾਰਾ ਹੋਣੀ ਠੀਕ ਹੈ ਹੁਣ ਮਾੜੇ ਯਾਨੀ ਮੜਾ ਮੜਾ ਛੋਟੀ ਦਾ ਸਾਰਾ ਜਲੇਣਾ ਉਹ ਨਹੀਂ ਲੋਡ ਨਹੀਂ ਪੈਂਦੀ ਹਾਂਜੀ ਠੀਕ ਹੈ ਤੇ ਕਿੰਨੀਆਂ ਕਿ ਦਵਾਈਆਂ ਖਾਧੀਆਂ ਇਹਦੀਆਂ ਪਾ ਲਾਂਗੇ ਉਹ ਨਹੀਂ ਖਾਂਦੇ ਰਹਾਂ ਕੋਈ ਲੱਗੀ ਵੀ ਨਹੀਂ ਕਿਡੋਲੇ ਲੱਗੇ ਕਿਡੋਲੇ ਅੱਛਾ ਹਾਂ ਕੋਈ ਦਵਾਈ ਨੇ ਕੰਮ ਨਹੀਂ ਕੀਤਾ ਨਾਲ ਹੀ ਕਰਿਆ ਨਹੀਂ ਕਿਸੇ ਦਾ ਕਿੰਨੇ ਕਿ ਸਾਲਾਂ ਤੋਂ ਪ੍ਰੋਬਲਮ ਸੀ ਇਹ ਤੁਹਾਨੂੰ ਹਾਂਜੀ 24 ਸਾਲ ਤੋਂ ਪਿਛਲੇ 24 ਸਾਲ ਹੋ ਗਏ ਅੱਛਾ ਮੰਗੇ ਤੇ ਬੈਠੇ ਸੀ ਜਮਾ ਹਾਂਜੀ ਜਾਣਾ ਆਉਣਾ ਬਿਲਕੁਲ ਔਖਾ ਸੀ ਹੈ ਹਾਂਜੀ ਹਾਂ ਔਖਾ ਸੀ ਜਾਂ ਤੁਰੇ ਨਹੀਂ ਜੀ ਜਾਂਦਾ ਹਾਂ ਕਿੰਨਾ ਕਿ ਖਰਚਾ ਕਰਤਾ ਹੋਊਗਾ ਖਰਚਾ ਤਾਂ ਹੀ ਹੋ ਗਾ 15000 ਦਾ ਮੇਨ ਕੋਲ ਨਹੀਂ ਬਾਕਿਆ ਅੱਛਾ ਡਾਕਟਰ ਨੇ 15000 ਰੁਪਏ ਲੈ ਲਿਆ ਸੀ ਹਾਂ ਜੀ ਤੇ ਬਾਕੀ ਹੋਰ ਪਤਾ ਹੀ ਨਹੀਂ ਕਿੰਨਾ ਕੁ ਕਰਤਾ ਹਾਂ ਹਾਂ ਜੀ ਬਹੁਤ ਜਿੱਥੇ ਜਿੱਥੇ ਕੋਈ ਦੱਸ ਦਿੰਦਾ ਸੀ ਉੱਥੇ ਚਲੇ ਜਾਂਦੇ ਜੀ ਹਾਂ ਜੀ ਜਿੱਥੇ ਚੰਗਰੀ ਪਤੀਜਾ ਦਾ ਜਾਣਾ ਪੈਂਦਾ ਜੀ ਠੀਕ ਹੈ ਠੀਕ ਹੈ ਠੀਕ ਹੈ ਆ ਜਿਹੜਾ ਬੋਡੀ ਸਰਵਿਸ ਪੈਕ ਤੁਸੀਂ ਵਰਤਿਆ ਇਹਦੇ ਨਾਲ ਕਿੰਨਾ ਕੁ ਫਰਕ ਆ ਹੁਣ ਇਹਦੇ ਨਾਲ ਜੀ ਬਹੁਤ ਫਰਕ ਆਦਾ ਫਰਕ ਆ ਜੀ ਅੱਛਾ ਆਪਰੇ ਆਪ ਨੂੰ ਐ ਜਾਣੀ ਪੂਰਾ ਫਿੱਟ ਮੰਨਦੇ ਹੋਗੇ ਹੁਣ ਹਾਂਜੀ ਹਾਂ ਹੁਣ ਤੁਰ ਲੈਣੇ ਹੋ ਵਧੀਆ ਹਾਂਜੀ ਮਾਰਾ ਜਿਆ ਸਾਰਾ ਹੀ ਲੈਣੇ ਤੁਰ ਲੈਣੇ ਠੀਕ ਹੈ ਉਮਰ ਕਿੰਨੀ ਆ ਤੁਹਾਡੀ ਉਮਰ ਹੈਗੀ 70 ਦੀ 70 ਸਾਲ ਦੀ ਉਮਰ ਹੈਗੀ ਤੇ ਹੁਣ ਬਿਲਕੁਲ ਠੀਕ ਆਗਾ ਕੋਈ ਐਸੀ ਜੀ ਦਿੱਕਤ ਨਹੀਂ ਹੋਰ ਕੋਈ ਪ੍ਰੋਬਲਮ ਵੀ ਹੈਗੀ ਸੀ ਨਾ ਜੀ ਹੁਣ ਤਾਂ ਕੋਈ ਬਰੌੜ ਨਹੀਂ ਜੀ ਮੈਂ ਕਹਿੰਦਾ ਸੀ ਕਬਜ ਹੈਗੀ ਹੈਗੀ ਹਾਂ ਕਬਜ ਹੋ ਜਾਂਦੀ ਜੀ ਅੱਛਾ ਦੋ ਦੋ ਚਾਰ ਚਾਰ ਦਿਨ ਲੈਟਰੀ ਨਹੀਂ ਜਾਂਦੀ ਆਉਂਦੀ ਹੁਣ ਉਹ ਵੀ ਠੀਕ ਹੈ ਹਾਂ ਜੀ ਠੀਕ ਹੈ ਠੀਕ ਹੈ ਬਲੱਡ ਪ੍ਰੈਸ਼ਰ ਠੀਕ ਹੈ ਕਿ ਤੇਜਾਬ ਵੀ ਵੱਧ ਜਾਂਦਾ ਜੀ ਉਹ ਵੀ ਠੀਕ ਹੈ ਤੇਜਾਬ ਵੀ ਵੱਧ ਜਾਂਦਾ ਜੀ ਉਹ ਵੀ ਠੀਕ ਹੈ ਹੁਣ ਤਾਂ ਕੋਈ ਇਹਨਾਂ ਦੀ ਕੋਈ ਦਵਾਈ ਤਾਂ ਨਹੀਂ ਖਾਂਦੇ ਨਾ ਕੋਈ ਦਵਾਈ ਨਹੀਂ ਅੱਡੇ ਗੋਲੀ ਖਾਂਦਾ ਜੀ ਠੀਕ ਹੈ ਬਹੁਤ ਬਹੁਤ ਭੈਣ ਭਰਾ ਨੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਨੇ ਬਹੁਤ ਸਾਰੇ ਲੋਕਾਂ ਨੂੰ ਇਹ ਜਿਹੀਆਂ ਦਿੱਕਤਾਂ ਨੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਤੁਸੀਂ ਉਹਨਾਂ ਨੂੰ ਸਲਾਹ ਚੰਗੀ ਹੋਵੇਗਾ ਜੀ ਅਸੀਂ ਠੀਕ ਹੋਣਾ ਦਵਾਈ ਦਵਾਈ ਨਾਲ ਠੀਕ ਤੁਸੀਂ ਵੀ ਠੀਕ ਹੋ ਜਾਓਗੇ ਬਈ ਬੋਡੀ ਸਰਵਿਸ ਪੈਕ ਵਰਤੋ ਤੁਸੀਂ ਵੀ ਹਾਂ ਜੀ ਠੀਕ ਹੈ ਜੀ ਧੰਨਵਾਦ ਬਾਪੂ ਜੀ ਠੀਕ ਹੈ ਜੀ